ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਛੋਲੀਏ ਦੀ ਸਬਜ਼ੀ। ਸਮਾਨ ਆਪਾਂ ਸਾਰਾ ਕੱਟ ਲਿਆ ਤੇ ਆਪਾਂ ਛੋਲੀਆ ਵੀ ਧੋ ਕੇ ਸਾਫ਼ ਕਰਕੇ ਤਿਆਰ ਕਰ ਲਿਆ। ਆਪਾਂ ਇਹ ਸਮਾਨ ਸਾਰਾ ਡੰਡੇ ਗੁੰਡੇ 'ਚ ਕੁੱਟ ਲੈਂਦੇ ਆ। ਆਪਾਂ ਪਿਆਜ਼ ਲਏ ਆ, ਮੇਥੀ ਲਈ ਆਪਾਂ ਹਰੀ, ਹਰੀਆਂ ਮਿਰਚਾਂ ਪਾਈਆਂ ਤੇ ਨਾਲ ਹੀ ਆਪਾਂ ਹਰਿਆ ਲਸਣ ਪਾਇਆ ਤੇ ਆਪਾਂ ਇਸ ਨੂੰ ਕੁੱਟ ਕੇ ਇਹਦਾ ਪੇਸਟ ਬਣਾ ਲੈਂਦੇ ਹਾਂ ਡੰਡੇ ਕੁੰਡੇ 'ਚ। ਤੇ ਨਾਲ ਹੀ ਆਪਾਂ ਦੂਸਰੇ ਮਸਾਲੇ ਪਾ ਲੈਂਦੇ ਹਾਂ। ਆਪਾਂ ਨਮਕ ਪਾਵਾਂਗੇ, ਥੋੜ੍ਹੀ ਜਿਹੀ ਕੁੱਟੀ ਹੋਈ ਮਿਰਚ ਲਾਲ, ਹਲਦੀ, ਇਹ ਕੁੱਟਿਆ ਹੋਇਆ ਧਨੀਆ ਪਾਵਾਂਗੇ। ਹੁਣ ਆਪਾਂ ਇਹਨੂੰ ਸਮਾਨ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ ਤੇ ਇਹਦਾ ਪੇਸਟ ਬਣਾ ਲੈਂਦੇ ਹਾਂ। ਛੋਲੀਆ ਆਪਾਂ ਐਵੇਂ ਹੀ ਦਾਣੇ ਨਿਕਲੇ ਹੀ ਲੈ ਕੇ ਆਏ ਸੀ ਬਾਜ਼ਾਰੋਂ ਫਲੀਆਂ ਦੇ ਵਿੱਚੋਂ, ਤੇ ਇਹ ਹਰੇ ਚਨੇ ਜੋ ਕੱਚੇ ਹੁੰਦੇ ਉਹਨਾਂ ਨੂੰ ਛੋਲੀਆ ਕਹਿੰਦੇ ਆ। ਮਸਾਲਾ ਆਪਣਾ ਹੁਣ ਤਿਆਰ ਹੋ ਗਿਆ, ਕੁੱਟ ਕੇ ਤਿਆਰ ਕਰ ਲਿਆ ਆਪਾਂ। ਹੁਣ ਆਪਾਂ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ। ਹੁਣ ਆਪਾਂ ਕੜਾਹੀ 'ਚ ਪਹਿਲਾਂ ਤੇਲ ਪਾ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਜਿਹੜਾ ਕੁੱਟਿਆ ਹੋਇਆ ਮਸਾਲਾ ਉਹ ਪਾ ਲੈਂਦੇ ਤੇਲ 'ਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲੇ ਆਪਾਂ ਇਹਦੇ ਵਿੱਚ ਪਹਿਲਾਂ ਹੀ ਸਾਰੇ ਪਾ ਲਏ ਸੀ, ਬਸ ਆਪਾਂ ਹੁਣ ਇਹਨੂੰ ਪੇਸਟ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਹੁਣ ਆਪਣਾ ਮਸਾਲਾ ਭੁੱਜ ਗਿਆ, ਤੇਲ ਛੱਡਤਾ ਮਸਾਲੇ ਨੇ, ਤੇ ਹੁਣ ਆਪਾਂ ਇਹਦੇ ਵਿੱਚ ਜੋ ਕੂੰਡੇ ਦੇ ਨਾਲ ਲੱਗਾ ਹੋਇਆ ਸੀ ਮਸਾਲਾ ਆਪਾਂ ਉਹ ਵਿੱਚ ਪਾਤਾ, ਧੋ ਕੇ ਪਾਣੀ ਨਾਲ ਪੈ ਗਿਆ।
ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਹਰੇ ਚਨੇ ਤੇ ਆਲੂ ਪਾ ਦਿੰਨੇ ਹਾਂ ਤੇ ਫਿਰ ਆਪਾਂ ਉਹਨਾਂ ਨੂੰ ਵੀ ਥੋੜ੍ਹੀ ਦੇਰ ਭੁੰਨ ਲਾਂਗੇ ਇਹਦੇ ਵਿੱਚ, ਮਸਾਲੇ ਦੇ ਵਿੱਚ। ਆਪਾਂ ਚਨੇ ਤੇ ਆਲੂ ਵੀ ਭੁੰਨ ਲਏ ਆ ਤੇ ਹੁਣ ਆਪਾਂ ਇਹਦੇ ਵਿੱਚ ਆਪਣੀ ਲੋੜ ਅਨੁਸਾਰ ਆਪਾਂ ਪਾਣੀ ਪਾ ਲਾਂਗੇ, ਜਿੰਨੀ ਆਪਾਂ ਇਹਦੀ ਤਰੀ ਬਣਾਉਣੀ ਹੋਏਗੀ। ਹੁਣ ਆਪਾਂ ਪਾਣੀ ਪਾ ਦਿੱਤਾ ਤੇ ਹੁਣ ਆਪਾਂ ਕੁਝ ਟਾਈਮ ਲਈ ਆਪਾਂ ਇਹਨੂੰ ਰਿੱਝਣ ਦੇਵਾਂਗੇ। ਜਦੋਂ ਚੰਗੀ ਤਰ੍ਹਾਂ ਆਪਣੇ ਆਲੂ ਤੇ ਚਨੇ ਗਲ ਜਾਣਗੇ, ਉਦੋਂ ਤੱਕ ਆਪਾਂ ਰਿੰਨਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦਿੰਦੇ ਹਾਂ। ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਬਹੁਤ ਹੀ ਸਵਾਦ ਬਣਦੀ ਸਬਜ਼ੀ।